ਬਹੁਤ ਬਸ ਬਾਪੂ, ਬਹੁਤ thank you. ਸਾਡੇ ਭਰਾ ਲਈ, Sidhu Moosewala ਲਈ ਇੱਕ ਜ਼ਰੂਰ ਤਾੜੀ ਮਾਰੋ ਜੀ ਪਲੀਜ਼। ਤੁਸੀਂ ਕੋਈ ਵੀ ਸੋਸ਼ਲ ਮੀਡੀਆ ਚਲਾਉਂਦੇ ਹੋ, hashtag justice for Sidhu Moosewala ਲਿਖ ਕੇ ਜ਼ਰੂਰ ਪਾਇਆ ਕਰੋ। ਬਾਪੂ, ਬੜਾ ਧੰਨਵਾਦ, ਬੜਾ ਧੰਨਵਾਦ, ਬਹੁਤ thank you, ਬਹੁਤ thank you. ਆ ਜਾਓ ਜੀ। ਲੈ ਵੱਡੇ ਬਾਈ, ਸਾਡੇ ਸੱਚੀ ਗਾਲਾਂ ਪੈ ਗਈਆਂ, ਅਸੀਂ ਲੇਟ ਹੋ ਗਏ। ਬਾਈ ਨੇ ਸਾਨੂੰ ਇੱਥੇ ਮੋੜ ਤੇ ਨਾਕਾ ਲੱਗਿਆ ਹੋਇਆ ਸੀ, ਬਾਈ ਨੇ ਘੇਰ ਲਿਆ। ਬਾਈ ਕਹਿੰਦਾ ਵੀ ਜਾਣ ਤਾਂ ਨਹੀਂ ਦਿੰਦੇ। ਫਿਰ ਅਸੀਂ ਕਿਹਾ ਬਾਈ ਅਸੀਂ ਲੇਟ ਹੁੰਨੇ ਆ, ਵੀ ਸਾਨੂੰ ਚੱਲ ਜਾਣ ਦਿਓ। ਬਾਈ ਕਹਿੰਦਾ ਬਾਈ ਉਹ ਖੜ ਜਾ, ਹੁਣ ਤੈਨੂੰ ਮੈਂ ਫਿਰ ਦਸ ਮਿੰਟ ਖੜਾ ਕੇ ਫੇਰ ਜਾਣ ਦੇ। ਤੇ ਚਲੋ ਜੀ ਅਸੀਂ ਆ ਗਏ। ਫਿਰ ਮੈਂ ਕਿਹਾ ਬਾਈ ਨਾਕਾ ਕਿੰਨੇ ਵਜੇ ਤੱਕ ਹੈ? ਕਹਿੰਦਾ ਜਿੰਨੇ ਵਜੇ ਤੱਕ ਤੂੰ ਕਹਿ ਦੇਂਗਾ ਉਨੇ ਵਜੇ ਤੱਕ ਲਾ ਦਾਂਗੇ। ਮੈਂ ਚੱਲ ਬਾਈ ਅਸੀਂ ਪੰਜ ਛੇ ਵਜੇ ਵਜੇ ਤੱਕ ਮੁੜਦੇ ਹੋਏ ਆਉਨੇ ਆ। ਬਾਈ ਕਹਿੰਦਾ ਉੱਥੇ ਹੀ ਰਵਾਂਗੇ ਅਸੀਂ, ਤੂੰ ਆ ਜੀ। ਤੇ ਹੁਣ ਬਾਈ ਦਾ ਜੀ ਨਹੀਂ ਲੱਗਿਆ, ਉਰੇ ਆ ਗਿਆ ਸਪੈਸ਼ਲ ਮਿਲਣ। ਬਹੁਤ thank you ਵੱਡੇ ਬਾਈ, ਪੰਜਾਬ ਪੁਲਿਸ ਜਿੰਦਾਬਾਦ। ਬਹੁਤ thank you ਵੱਡੇ ਬਾਈ। ਗੱਲਾਂ ਸੌ ਪਰਸੈਂਟ ਸੱਚ ਨੇ, ਸੌ ਪਰਸੈਂਟ ਸੱਚ ਨੇ, ਜੋ ਵੀ ਸਾਡੇ ਬਾਰੇ ਸੁਣੀਆਂ। ਆ ਬਾਈ ਬਾਈ ਕਹਿੰਦੀ ਦੁਨੀਆ। ਇੱਕ ਉਹ ਪਿੰਡ ਬੜੇ ਖੇਡੇ ਵਿੱਚ ਸੱਥ ਦੇ, ਇੱਕ ਨੂੰ ਕੁੱਕਰ ਦੂਜਾ ਸੁੱਚਾ ਦੱਸਦੇ।
ਇੱਕ ਨੂੰ ਕੁੱਕਰ ਦੂਜਾ ਸੁੱਚਾ ਦੱਸਦੇ, ਇੱਕ ਨੂੰ ਕੁੱਕਰ ਦੂਜਾ ਸੁੱਚਾ ਦੱਸਦੇ।
ਇੱਕ ਉਹ ਪਿੰਡ ਬੜੇ ਖੇਡੇ
ਵਿੱਚ ਸੱਥ ਦੇ,
ਇੱਕ ਨੂੰ ਕੁੱਕਰ ਦੂਜਾ
ਸੁੱਚਾ ਦੱਸਦੇ।
ਆ ਯਾਰ ਹੋ ਕੇ ਪਿੱਛੇ ਜੋਤ ਕਾਉਂਦੇ ਯਾਰ ਦੇ, ਗੋਲੀ ਮਾਰੋ ਇਹੋ ਜਿਹੇ।